ਕਿਤੋਂ ਕਿਤੋਂ ਵੀ ਚੰਡੀਗੜ੍ਹ ਨੂੰ ਆਉਣ ਵਾਲੇ ਰਾਹ ਨੇ, ਉਹਨਾਂ ਦੇ ਉੱਤੇ ਬੈਰੀਕੇਡ ਲਾਉਣ ਵਾਲੀ ਪਹਿਲਾਂ ਪੰਜਾਬ ਸਰਕਾਰ ਆ। ਜਦੋਂ ਲੋਕ ਆਪਣੇ ਹੱਕ ਮੰਗਣ ਤੇ ਆਉਂਦੇ ਨੇ ਤਾਂ ਲੋਕਾਂ ਦੇ ਜਿਹੜੇ ਹੜ੍ਹ ਨੇ, ਉਹ ਵੱਡੇ ਵੱਡੇ ਬੈਰੀਕੇਡ ਭੰਨ ਕੇ ਪਾਸੇ ਕਰ ਦਿੰਦੇ ਨੇ। ਇਸ ਕਰਕੇ ਵੀ ਅੱਜ ਭਾਵੇਂ ਚੋਣਾਂ ਅਨਾਉਂਸ ਹੋ ਜਾਂਦੀਆਂ ਨੇ, ਫਿਰ ਵੀ ਇਹ ਲੜਾਈ ਤਾਂ ਇੱਥੋਂ ਤੱਕ ਜਾਣੀ ਚਾਹੀਦੀ ਹੈ ਵੀ ਯੂਨੀਵਰਸਿਟੀ ਪੰਜਾਬ ਨੂੰ ਦਿਓ। ਚੰਡੀਗੜ੍ਹ ਤੇ ਹੱਕ ਤਾਂ ਅਸੀਂ ਬਹੁਤ ਪਹਿਲਾਂ ਗਵਾ ਚੁੱਕੇ ਹਾਂ, ਜਦੋਂ ਸਾਡੀਆਂ ਨਿਕੰਮੀਆਂ ਇੱਥੇ ਕਾਂਗਰਸ ਤੇ ਅਕਾਲੀ ਦਲ ਦੀਆਂ ਸਰਕਾਰਾਂ ਰਹੀਆਂ ਨੇ ਤੇ ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਚੰਡੀਗੜ੍ਹ ਦੇ ਵਿੱਚੋਂ ਆਪਦੇ ਦਫ਼ਤਰ ਚੱਕ ਕੇ ਚੁੱਪ ਚਪੀਤੇ ਬਾਹਰ ਲੈ ਗਏ। ਪੰਜਾਬ ਦੀ ਯੂਨੀਵਰਸਿਟੀ ਬਣਾਉਣ ਦੇ ਲਈ, ਸਟੇਟ ਯੂਨੀਵਰਸਿਟੀ ਬਣਾਉਣ ਦੇ ਲਈ ਤੁਸੀਂ ਬਿੱਲ ਪੇਸ਼ ਕਰੋ। ਤੁਸੀਂ ਵਿਧਾਨ ਸਭਾ ਤੁਹਾਡੇ ਕੋਲ ਹੈਗੀ ਹੈ, ਕਰਨਾ ਕੀ ਹੈ? ਸਿਰਫ ਚੁਟਕਲੇ ਸੁਣਾਉਣੇ ਆ, ਤਰਨ ਤਾਰਨ ਦੀਆਂ ਚੋਣਾਂ ਦੇ ਉੱਤੇ ਫੋਕਸ ਹੈ ਤੇ ਵੱਧ ਤੋਂ ਵੱਧ ਬਿਆਨਬਾਜ਼ੀ ਕਰਨੀਆਂ ਨੇ, ਮਸ਼ਹੂਰੀਆਂ ਕਰਨੀਆਂ ਨੇ, ਇਸ ਤੋਂ ਵੱਧ ਕੇ ਕੁਝ ਵੀ ਨਹੀਂ ਹੈਗਾ।
ਦੋਸਤੋ, ਤੁਸੀਂ ਜੁੜੇ ਹੋਏ ਹੋ heaven india tv ਨਾਲ। ਸਾਡੇ ਨਾਲ ਐਡਵੋਕੇਟ ਵਕੀਲ ਨੇ, ਉਹਨਾਂ ਨਾਲ ਗੱਲ ਕਰਾਂਗੇ, ਅਮਨਦੀਪ ਕੌਰ ਨੇ, ਜਿਹੜੇ ਹਾਈ ਕੋਰਟ 'ਚ ਪ੍ਰੈਕਟਿਸ ਕਰਦੇ ਨੇ। ਮੈਡਮ, ਅੱਜ ਦੀਆਂ ਜਿਹੜੀਆਂ ਅਸੀਂ ਇੱਕ ਦੋ ਟਿੱਪਣੀਆਂ ਲਵਾਂਗੇ ਤੁਹਾਡੇ ਕੋਲੋਂ। ਅੱਜ ਜਿਵੇਂ ਵਿਦਿਆਰਥੀਆਂ ਨੂੰ ਰੋਕਿਆ ਗਿਆ, ਜਿਵੇਂ ਵਿਦਿਆਰਥੀਆਂ ਨੇ ਕਾਲ ਦਿੱਤੀ ਸੀ ਕਿ ਯੂਨੀਵਰਸਿਟੀ ਬਚਾਉਣੀ ਹੈ, ਹਨਾ, ਤੇ ਵਿਦਿਆਰਥੀਆਂ ਨੂੰ ਰੋਕਿਆ ਗਿਆ ਬਾਹਰ, ਉਹਨੂੰ ਕਿਵੇਂ ਦੇਖਦੇ ਹੋ ਸਾਰੇ ਵਰਤਾਰੇ ਨੂੰ?
ਮੈਨੂੰ ਲੱਗਦਾ ਵੀ ਅੱਜ ਜਿਹੜੀ ਕੇਂਦਰ ਸਰਕਾਰ ਦੇ ਖਿਲਾਫ ਇਹ ਘੋਲ ਪਹਿਲਾਂ ਤੋਂ ਸੇਧਿਤ ਕੀਤਾ ਹੋਇਆ ਵਾ, ਸਿਰਫ ਉਹਨੇ ਨਹੀਂ, ਅੱਜ ਪੂਰੀ ਪੰਜਾਬ ਸਰਕਾਰ ਨੇ ਪੂਰੀ ਵਾਹ ਲਾਈ ਹੈ ਵੀ ਜਿੱਥੇ ਕਿਤੇ ਵੀ ਪੰਜਾਬ ਤੋਂ ਲੋਕ ਆ ਰਹੇ ਨੇ, ਖਰੜ ਵਾਲਾ ਪੁਲ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ, ਅੰਬ ਸਾਹਿਬ ਕੋਲੇ ਲੋਕਾਂ ਤੋਂ, ਇੱਧਰ ਮੈਕਸ ਹਸਪਤਾਲ ਦੇ ਕੋਲੇ, ਮਤਲਬ ਜਿੱਥੋਂ ਕਿਤੋਂ ਵੀ ਚੰਡੀਗੜ੍ਹ ਨੂੰ ਆਉਣ ਵਾਲੇ ਰਾਹ ਨੇ, ਉਹਨਾਂ ਦੇ ਉੱਤੇ ਬੈਰੀਕੇਡ ਲਾਉਣ ਵਾਲੀ ਪਹਿਲਾਂ ਪੰਜਾਬ ਸਰਕਾਰ ਆ। ਸਗੋਂ ਇਹਦੀ ਚੇਤਾਵਨੀ ਪਹਿਲਾਂ ਦਿੱਤੀ ਗਈ ਸੀ ਵੀ ਤੁਸੀਂ ਜਦੋਂ ਆ ਕੇ ਮੋਰਚਿਆਂ ਦੇ ਵਿੱਚ ਇਹ ਕਹਿੰਦੇ ਹੋ ਤੇ ਬਿਆਨ ਜਾਰੀ ਕਰਦੇ ਹੋ ਵੀ ਅਸੀਂ ਤੁਹਾਡੇ ਨਾਲ ਆ, ਤਾਂ ਸਾਡੇ ਸੰਘਰਸ਼ ਦੇ ਵਿੱਚ ਸਾਥ ਦੇਣ ਦੀ ਥਾਂ ਤੇ ਤੁਸੀਂ ਰਾਹ 'ਚ ਰੋੜੇ ਨਾ ਲਾਇਓ, ਕਿਤੇ ਸਾਡੀਆਂ ਜਿਹੜਾ ਸੇਧ ਧਰਨਾ ਵਾ ਤੁਹਾਡੇ ਵੱਲ ਸੇਧਤ ਨਾ ਹੋ ਜੇ। ਅੱਜ ਫਿਰ ਵੀ ਇਹਨਾਂ ਦੀਆਂ ਲੱਖਾਂ ਰੋਕਾਂ ਦੇ ਬਾਵਜੂਦ, ਅੱਜ ਬਹੁਤ ਸਾਰੇ ਵਿਦਿਆਰਥੀ ਗੇਟਾਂ ਤੋਂ ਚੱਕੇ, ਉਹਦੇ ਬਾਵਜੂਦ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯੂਨੀਵਰਸਿਟੀ ਦੇ ਅੰਦਰ ਵਿਦਿਆਰਥੀ, ਹੋਰ ਆਮ ਲੋਕ, ਪੰਜਾਬ ਹਿਤੈਸ਼ੀ ਇੱਥੇ ਪਹੁੰਚੇ ਨੇ ਤੇ ਅੱਜ ਉਹਨਾਂ ਦਾ ਇਕੱਠ ਹੋਇਆ ਹੈ। ਤੇ ਇਹ ਇਹੀ ਗੱਲ ਦਾ ਸੁਨੇਹਾ ਦਿੰਦਾ ਵੀ ਤੁਸੀਂ ਰਾਹ ਦੇ ਵਿੱਚ ਜਿੱਡੇ ਮਰਜ਼ੀ ਬੈਰੀਕੇਡ ਲਾ ਲਓ, ਜਦੋਂ ਲੋਕ ਆਪਣੇ ਹੱਕ ਮੰਗਣ ਤੇ ਆਉਂਦੇ ਨੇ ਤਾਂ ਲੋਕਾਂ ਦੇ ਜਿਹੜੇ ਹੜ੍ਹ ਨੇ, ਉਹ ਵੱਡੇ ਵੱਡੇ ਬੈਰੀਕੇਡ ਭੰਨ ਕੇ ਪਾਸੇ ਕਰ ਦਿੰਦੇ ਨੇ। ਤੇ ਅੱਜ ਲੋਕਾਂ ਦਾ, ਵਿਦਿਆਰਥੀਆਂ ਦੀ ਤੇ ਆਮ ਜਿਹੜੇ ਲੋਕ ਨੇ, ਉਹਨਾਂ ਦੀ ਇੱਕੋ ਇੱਕ ਮੰਗ ਹੈ ਵੀ ਪੰਜਾਬ ਯੂਨੀਵਰਸਿਟੀ ਹੈ ਜਿਹੜੀ, ਉਹਦੀ ਵਿੱਚ ਸੈਨੇਟ ਦੀਆਂ ਚੋਣਾਂ ਦੇ ਇਲੈਕਸ਼ਨ ਦਾ ਸ਼ਡਿਊਲ ਅਨਾਉਂਸ ਕੀਤਾ ਜਾਵੇ ਤੇ ਨਾਲ ਦੀ ਨਾਲ ਇਹ ਯੂਨੀਵਰਸਿਟੀ ਇਹਦੇ ਤੇ ਬਣਦਾ ਹੱਕ ਪੰਜਾਬ ਦਾ ਵਾ, ਇਹ ਉਹਨੂੰ ਮਿਲਣੀ ਚਾਹੀਦੀ ਹੈ। ਇਸ ਕਰਕੇ ਇਹ ਲੜਾਈ ਜਿਹੜੀ ਹੈ ਲੰਬੀ ਚੱਲੇਗੀ।
ਕੀ ਲੱਗਦਾ, ਜਿਹੜਾ ਚੰਡੀਗੜ੍ਹ ਲਗਾਤਾਰ ਇਹ ਦਾਅਵਾ ਕਰਦੇ ਆਏ ਆ ਪੰਜਾਬ ਦੇ ਲੋਕ ਕਿ ਚੰਡੀਗੜ੍ਹ ਸਾਡਾ ਹੈਗਾ, ਔਰ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਫੈਡਰਲ ਢਾਂਚੇ ਦੇ ਅੰਦਰ ਦਖਲਅੰਦਾਜ਼ੀ ਕਰ ਰਹੀ ਆ, ਲੱਗਦਾ ਉਹ ਹੱਕ ਬਰਕਰਾਰ ਰਹੂਗਾ ਕਿ ਜੇ ਸੈਨੇਟ ਦੀਆਂ ਚੋਣਾਂ ਵੀ ਬਹਾਲ ਹੋ ਜਾਂਦੀਆਂ ਨੇ, ਸਾਰੀਆਂ ਜਿਹੜੇ ਫੈਸਲੇ ਆ ਸਰਕਾਰ ਨੇ ਉਹ ਵਾਪਸ ਲਏ ਨੇ, ਔਰ ਦੂਸਰੇ ਪਾਸੇ ਜਿਵੇਂ ਸਿੱਖਿਆ ਨੀਤੀ ਲਾਗੂ ਕੀਤੀ ਜਾ ਰਹੀ ਹੈ, ਲੱਗਦਾ ਇਹ ਸਾਰੀਆਂ ਚੀਜ਼ਾਂ ਬਚ ਜਾਣਗੀਆਂ, ਜਿਵੇਂ ਉਹ ਉਹਨਾਂ ਦੀ ਮਾਨਸਿਕਤਾ ਵਾਲੀ ਆਰਐਸਐਸ ਜਿਵੇਂ ਦਖਲਅੰਦਾਜ਼ੀ ਕਰ ਰਹੀ ਹੈ ਤੇ ਉਹ ਜਿਵੇਂ ਦਿਮਾਗਾਂ 'ਚ ਭਰਿਆ ਜਾ ਰਿਹਾ?
ਜਿਹੜੀ ਇਸ ਵੇਲੇ ਹਾਲਤ ਆ, ਉਹ ਤਾਂ ਇਹ ਹੈ ਵੀ ਜੇ ਸੈਨੇਟ ਦੀਆਂ ਚੋਣਾਂ ਅਨਾਉਂਸ ਹੋ ਗਈਆਂ, ਜਿਵੇਂ ਅੱਜ ਤੋਂ 5 ਸਾਲ ਪਹਿਲਾਂ ਅਸੀਂ ਧਰਨਾ ਲਾਇਆ, ਚੋਣਾਂ ਅਨਾਉਂਸ ਹੋ ਗਈਆਂ ਸੀ।
ਫਿਰ 4 ਸਾਲ ਬਾਅਦ ਅਸੀਂ ਇੱਥੇ ਹੀ ਖੜੇ ਹੋਵਾਂਗੇ, ਕਿਉਂਕਿ ਕੇਂਦਰ ਦੀ ਲੱਤ ਹਜੇ ਵੀ ਯੂਨੀਵਰਸਿਟੀ ਦੇ ਵਿੱਚ ਆ। ਵੀਸੀ ਉਹਨਾਂ ਦਾ, ਰਜਿਸਟਰਾਰ ਉਹਨਾਂ ਦਾ, ਡੀਐਸਡਬਲਿਊ, ਸਾਰੇ ਅਧਿਕਾਰੀ ਉਹ ਆਪ ਲਾਉਂਦੇ ਨੇ। ਇਸ ਕਰਕੇ ਵੀ ਅੱਜ ਭਾਵੇਂ ਚੋਣਾਂ ਅਨਾਉਂਸ ਹੋ ਜਾਂਦੀਆਂ ਨੇ, ਫਿਰ ਵੀ ਇਹ ਲੜਾਈ ਤਾਂ ਇੱਥੋਂ ਤੱਕ ਜਾਣੀ ਚਾਹੀਦੀ ਹੈ ਵੀ ਯੂਨੀਵਰਸਿਟੀ ਪੰਜਾਬ ਨੂੰ ਦਿਓ। ਦੂਜਾ, ਤੁਸੀਂ ਕਹਿੰਦੇ ਹੋ ਵੀ ਚੰਡੀਗੜ੍ਹ ਤੇ ਹੱਕ ਖਤਮ। ਚੰਡੀਗੜ੍ਹ ਤੇ ਹੱਕ ਤਾਂ ਅਸੀਂ ਬਹੁਤ ਪਹਿਲਾਂ ਗਵਾ ਚੁੱਕੇ ਹਾਂ, ਜਦੋਂ ਸਾਡੀਆਂ ਨਿਕੰਮੀਆਂ ਇੱਥੇ ਕਾਂਗਰਸ ਤੇ ਅਕਾਲੀ ਦਲ ਦੀਆਂ ਸਰਕਾਰਾਂ ਰਹੀਆਂ ਨੇ ਤੇ ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਚੰਡੀਗੜ੍ਹ ਦੇ ਵਿੱਚੋਂ ਆਪਦੇ ਦਫ਼ਤਰ ਚੱਕ ਕੇ ਚੁੱਪ ਚਪੀਤੇ ਬਾਹਰ ਲੈ ਗਏ। ਭਾਖੜਾ ਬੀਬੀਐਮਬੀ ਦੇ ਵਿੱਚ ਮਸਲੇ ਉੱਤੇ ਕੋਈ ਗੱਲ ਨਹੀਂ ਕਰਦੇ। ਯੂਨੀਵਰਸਿਟੀ ਨੂੰ ਕਿੰਨੀ ਵਾਰ ਅਸੀਂ ਬੋਲ ਚੁੱਕੇ ਹਾਂ ਵੀ ਯੂਨੀਵਰਸਿਟੀ ਨੂੰ ਸਰਕਾਰ ਪੰਜਾਬ ਦੀ ਯੂਨੀਵਰਸਿਟੀ ਬਣਾਉਣ ਦੇ ਲਈ, ਸਟੇਟ ਯੂਨੀਵਰਸਿਟੀ ਬਣਾਉਣ ਦੇ ਲਈ ਤੁਸੀਂ ਬਿੱਲ ਪੇਸ਼ ਕਰੋ। ਤੁਸੀਂ ਵਿਧਾਨ ਸਭਾ ਤੁਹਾਡੇ ਕੋਲ ਹੈਗੀ ਹੈ, ਕਰਨਾ ਕੀ ਹੈ? ਸਿਰਫ ਚੁਟਕਲੇ ਸੁਣਾਉਣੇ ਆ, ਤਰਨ ਤਾਰਨ ਦੀਆਂ ਚੋਣਾਂ ਦੇ ਉੱਤੇ ਫੋਕਸ ਹੈ ਤੇ ਵੱਧ ਤੋਂ ਵੱਧ ਬਿਆਨਬਾਜ਼ੀ ਕਰਨੀਆਂ ਨੇ, ਮਸ਼ਹੂਰੀਆਂ ਕਰਨੀਆਂ ਨੇ, ਇਸ ਤੋਂ ਵੱਧ ਕੇ ਕੁਝ ਵੀ ਨਹੀਂ ਹੈਗਾ। ਇਸ ਕਰਕੇ ਅੱਜ ਜਿੰਨੀ ਕੇਂਦਰ ਦੀ ਸਰਕਾਰ ਇਹਦੇ ਵਿੱਚ ਹਮਲਾਵਰ ਰੁਖ ਤੇ ਹੈ, ਉਨੀ ਪੰਜਾਬ ਸਰਕਾਰ ਦੋਸ਼ੀ ਹੈ, ਕਿਉਂਕਿ ਉਹਦੇ 'ਚ ਸਾਰੀਆਂ ਸਰਕਾਰਾਂ ਨੇ ਜਿੰਨੀਆਂ ਰਹੀਆਂ ਨੇ ਹੁਣ ਤੱਕ ਸੱਤਾਧਿਰ ਪਾਰਟੀਆਂ, ਉਹਨਾਂ ਨੇ ਕੁਝ ਵੀ ਨਹੀਂ ਕੀਤਾ ਇਸ ਯੂਨੀਵਰਸਿਟੀ ਨੂੰ ਬਚਾਉਣ ਲਈ। ਤੇ ਅੱਜ ਆਖਰਕਾਰ ਹੰਬਲਾ ਕੌਣ ਮਾਰ ਰਿਹਾ? ਇਹ ਵਿਦਿਆਰਥੀ ਮਾਰ ਰਹੇ ਨੇ, ਜਿਨ੍ਹਾਂ ਨੇ ਮੋਰਚਾ ਬਣਾਇਆ, ਜਿਨ੍ਹਾਂ ਨੇ ਸੱਦਾ ਦਿੱਤਾ ਤੇ ਜਿਹੜੇ ਅੱਜ ਉਹਨੂੰ ਮੈਨੇਜ ਕਰ ਰਹੇ ਨੇ।
ਲਗਾਤਾਰ ਜਿਹੜੀਆਂ ਮਤਲਬ ਸਮੇਂ-ਸਮੇਂ ਦੀਆਂ ਸਰਕਾਰਾਂ ਰਹੀਆਂ ਨੇ, ਲਗਾਤਾਰ ਅਕਾਲੀ ਵੀ ਰਹੇ ਆ, ਕਾਂਗਰਸੀ ਵੀ ਰਹੇ ਆ, ਹੁਣ ਆਪ ਵਾਲੇ ਵੀ ਰਹੇ ਆ, ਸੈਨੇਟ ਦੀਆਂ ਮੀਟਿੰਗਾਂ 'ਚ ਨਹੀਂ ਜਾਂਦੇ ਰਹੇਗੇ। ਔਰ ਜਿਹੜੇ ਮਤਲਬ ਉੱਥੋਂ ਦੇ ਕੇਂਦਰ ਦੇ ਜਿਹੜੇ ਮੰਤਰੀ ਨੇ, ਉਹ ਲਗਾਤਾਰ ਸੈਨੇਟ ਦੀਆਂ ਮੀਟਿੰਗਾਂ 'ਚ ਸ਼ਾਮਲ ਹੁੰਦੇ ਰਹੇ ਨੇ। ਕੀ ਝੋਲ ਲੱਗਦਾ ਕਿ ਸਾਡੇ ਸਿਆਸੀ ਧਿਰਾਂ ਜਿਹੜੀਆਂ ਉਹ ਗਏ ਨਹੀਂਗੇ, ਪਰ ਉਹਨਾਂ ਨੇ ਆਪਦਾ ਏਜੰਡਾ ਮਤਲਬ ਬਰਕਰਾਰ ਰੱਖਿਆ, ਇਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਉਹਨਾਂ ਦੇ ਮੰਤਰੀ ਸੋਮ ਪ੍ਰਕਾਸ਼ ਆ ਕੇ ਇੱਥੇ ਬਿਆਨ ਦੇ ਕੇ ਆਂਦੇ 2019 ਦੇ ਵਿੱਚ ਵੀ ਅਸੀਂ ਜੇ 370 ਹਟਾ ਸਕਦੇ ਹਾਂ, ਅਸੀਂ ਸੈਨੇਟ ਵੀ ਭੰਗ ਕਰ ਸਕਦੇ ਹਾਂ। ਉਦੋਂ ਹੀ ਏਜੰਡੇ ਸਾਫ਼ ਹੋ ਗਏ ਸੀ। ਉਹ ਤੋਂ ਬਾਅਦ ਤਾਂ ਤੁਸੀਂ ਦੇਖ ਲਓ ਵੀ ਪੰਜਾਬ ਦਾ ਸੀਐਮ ਆ ਜਿਹੜਾ, ਉਹ ਵੀ ਇੱਥੋਂ ਦਾ ਐਕਸ ਅਫੀਸ਼ੀਓ ਮੈਂਬਰ ਹੈ, ਐਜੂਕੇਸ਼ਨ ਮਿਨਿਸਟਰ ਵੀ, ਹਾਇਰ ਐਜੂਕੇਸ਼ਨ ਮਿਨਿਸਟਰ ਕੋਈ ਵੀ ਨਹੀਂ ਆਉਂਦਾ। ਸੈਨੇਟ ਦੀਆਂ ਜਦੋਂ ਤੁਸੀਂ ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਨਹੀਂ ਹੁੰਦੇ, ਜਦੋਂ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਯੂਨੀਵਰਸਿਟੀ ਨੂੰ ਫੰਡ ਦੇਣ ਵੇਲੇ ਹੱਥ ਆਪਦਾ ਪਿੱਛੇ ਖਿੱਚ ਲੈਂਦੇ ਹੋ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੁਹਾਨੂੰ ਥੋੜਾ ਬੋਝ ਲੱਗਦੀ ਹੈ, ਤਾਂ ਤੁਸੀਂ ਕਿਹੜੇ ਮੂੰਹ ਦੇ ਨਾਲ ਇਸ ਯੂਨੀਵਰਸਿਟੀ ਦੇ ਉੱਤੇ ਆਪਦਾ ਦਾਅਵਾ ਜਿਹੜੀ ਸਰਕਾਰ ਹੈ ਉਹ ਕਰੂਗੀ? ਇਸ ਲਈ ਕਰਦੀ ਵੀ ਨਹੀਂ। ਕਰਦੇ ਕੌਣ ਨੇ? ਲੋਕ ਕਰਦੇ ਨੇ, ਜਿਨ੍ਹਾਂ ਨੇ 82 ਚ ਯੂਨੀਵਰਸਿਟੀ ਬਣਾਈ ਆ, ਜਿਨ੍ਹਾਂ ਨੇ 47 ਚ ਉੱਜੜਨ ਤੋਂ ਬਚਾਈ ਆ। ਜਿਹੜੇ ਲੋਕ ਅੱਜ ਲੜ ਰਹੇ ਨੇ ਇਸ ਯੂਨੀਵਰਸਿਟੀ ਦੀ ਖਾਤਰ, ਉਹ ਪੰਜਾਬ ਦੇ ਲੋਕ।
Thank you madam. ਤਾਂ ਇਹ ਸਨ ਸਾਡੇ ਨਾਲ ਅਮਨ, ਜਿਹੜੇ ਹਾਈ ਕੋਰਟ 'ਚ ਵਕੀਲ ਵੀ ਨੇ ਔਰ ਲਗਾਤਾਰ ਵਿਦਿਆਰਥੀ ਸੰਘਰਸ਼ਾਂ 'ਚ ਵੀ ਸ਼ਾਮਲ ਰਹੇ ਨੇ। ਕਿਵੇਂ ਦੀ ਲੱਗੀ ਇਹਨਾਂ ਦੀ ਗੱਲਬਾਤ, ਤਾਂ ਸਾਡੇ ਨਾਲ ਜ਼ਰੂਰ ਜਿਹੜੇ ਆਪਣੇ ਸੁਝਾਅ ਉਹ ਜ਼ਰੂਰ ਸਾਂਝੇ ਕਰਿਓ। ਬਣੇ ਰਹੋ heaven India TV ਦੇ ਨਾਲ। ਧੰਨਵਾਦ।